ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਮੇਰੇ ਭਰਾਵਾ, ਦਿਲ ਖੁਸ਼ ਕਰਤਾ ਰਾਜੇ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੈਨੂੰ ਨਾ ਉਧਰੋਂ ਦੇਖਦਾ ਆ ਰਿਹਾ, ਮੈਂ ਉਧਰ ਨੂੰ ਚਲ ਗਿਆ ਸਾਂ।
ਨਹੀਂ, ਮੈਂ ਤੁਹਾਨੂੰ ਕਿਹਾ ਸੀ ਕਿ ਨਹਿਰ ਤੇ ਆਣ।
ਬਹੁਤ ਖੁਸ਼ੀ ਹੋਈ ਰਾਜੇ ਤੈਨੂੰ ਦੇਖ ਕੇ ਕਿ ਤੂੰ ਮਤਲਬ ਕੰਮ ਚਾਲੂ ਕੀਤਾ। ਕੁਛ ਵਿਕਿਆ ਵੁਕਿਆ ਕਿ ਨਹੀਂ ਰਾਜੇ?
ਹਾਂਜੀ ਹਾਂਜੀ, ਵਿਕਿਆ ਵਿਕਿਆ ਵਾ।
ਹੈ ਕਿੰਨੇ ਕੁ ਮਾਇਆ ਹੋ ਗਈ ਹੋਈ ਵੀ ਹੋਇਆ ਸੌ ਸੌ ਡੇਢ ਸੌ ਤੋਂ ਜ਼ਿਆਦਾ ਹੋ ਗਿਆ।
ਹਾਂ, ਦੋ ਦੋ ਚਾਰ ਸੌ ਹੋ ਗਿਆ।
ਵਾਹਿਗੁਰੂ, ਚਾਰ ਸੌ ਰੁਪਈਆ ਹੋ ਗਿਆ। ਯਾਰ ਤੂੰ ਤੂੰ ਨਾ ਕੀ ਕਹਿੰਦੇ ਆ ਵੀਰੇ, ਤੂੰ ਨਾ ਅਪਾਹਜ ਨਹੀਂ ਹੈਗਾ, ਤੂੰ ਚਾਰ ਸੌ ਰੁਪਈਆ ਕਮਾ ਲਿਆ।
ਹਾਂਜੀ ਹਾਂਜੀ
ਮੈਨੂੰ ਇੰਨੀ ਖੁਸ਼ੀ ਹੈ ਨਾ ਕਿ ਯਾਰ ਮੇਰਾ ਦਿੱਤਾ ਹੋਇਆ ਲੱਗ ਗਿਆ।
ਹਾਂਜੀ
ਸੋ ਪੰਜਾਬੀਓ, ਆ ਵੀਰ ਆਪਣਾ ਅਪਾਹਜ ਆ ਤੇ ਦੇਖ ਲਓ, ਪਰ ਹਨਾ ਕਮਾ ਲਿਆ ਚਾਰ ਸੌ ਰੁਪਈਆ।
ਹਾਂਜੀ ਹਾਂਜੀ
ਧੰਨ ਗੁਰੂ ਰਾਮਦਾਸ, ਮਜ਼ਾ ਮਜ਼ਾ ਆ ਗਿਆ। ਆ ਸਾਰੀ ਵਿਕੀ ਆ ਫਲੀਆਂ, ਸਾਰੀ ਵਿਕੀਆਂ।
ਹਾਂਜੀ ਹਾਂਜੀ
ਵਾਹਿਗੁਰੂ। ਮੈਂ ਨਾ ਮੈਂ ਨਾ ਆਣਾ ਸੀ ਤਿੰਨ ਵਜੇ ਨਾ, ਪਰ ਮੇਰੇ ਕੋਲ ਨਾ ਆਇਆ ਨਹੀਂ ਗਿਆ, ਥੋੜਾ ਜਿਹਾ ਮੈਂ ਕੰਮ।
ਹਾਂਜੀ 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 ਮੈਂ ਕਿ ਕੰਮ ਪੈ ਗਿਆ ਨਾ ਬਾਬਾ ਜੀ।
ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਸੋਹਣਾ ਹੋ ਗਿਆ। ਸੋ ਪੰਜਾਬੀਓ, ਵੀਰ ਨੂੰ ਸਬਜ਼ੀ ਲਵਾ ਕੇ ਦਿੱਤੀ ਸੀ। ਵੀਰ ਨੇ ਮਦਦ ਵਾਸਤੇ ਕਿਹਾ ਸੀ ਕਿ ਪ- ਬਾਬਾ ਜੀ ਮਦਦ ਕਰ ਦਿਓ। ਸੋ ਅਸੀਂ ਇਹਨੂੰ ਕਿਹਾ ਸੀ ਕਿ ਭਾਈ ਅਸੀਂ ਤੇਰੀ ਮਦਦ ਸਿਰਫ ਕਿਰਤ ਦੀ ਕਰਨੀ ਆ। ਤੇ ਦੇਖੋ ਤੁਸੀਂ, ਵੀਰ ਨੇ ਚਾਰ ਸੌ ਰੁਪਇਆ ਕਮਾ ਲਿਆ। ਚਲ ਮੈਂ ਵੀ ਤੇਰੇ ਲਾਗੇ ਬਹਿ ਜਾਣਾ। ਧੰਨ ਗੁਰੂ ਰਾਮਦਾਸ ਜੀ। ਆਹ, ਅੱਜ ਮੈਂ ਵੀ ਸਬਜ਼ੀ ਵੇਚਾਂ ਤੇਰੇ ਨਾਲ ਬਹਿ ਕੇ। ਅਹ, ਨਿਰਵੈਰ ਵੀ ਅੱਜ ਸਬਜ਼ੀ ਵੇਚੂਗਾ। ਧੰਨ ਗੁਰੂ ਰਾਮਦਾਸ ਜੀ, ਵਾਹਿਗੁਰੂ। ਅੱਛਾ, ਸਵੇਰ ਦੇ ਸਾਢੇ ਨੌ ਵਜੇ ਆ ਕੇ ਤੇ ਬੈਠੇ ਹੈ।
ਹਾਂਜੀ। ਹੁਣ ਆਹ ਸੌਦਾ ਲਾ ਕੇ ਫਿਰ ਆਹ ਸੌਦਾ ਵੇਚ ਕੇ ਜਾਣਾ ਘਰੇ।
ਵਾਹਿਗੁਰੂ। ਹਾਂਜੀ, ਅੱਛਾ, ਰਾਤ ਤੱਕ। ਹਾਂ, ਸਾਰਾ ਹੀ।
ਹਾਂਜੀ, ਕਿਉਂਕਿ ਇਹ ਫਿਰ ਖਰਾਬ ਹੋ ਜਾਣਾ ਨਾ ਜੇ ਰਹਿ ਗਿਆ ਤੇ।
ਅੱਛਾ ਆੜਾ, ਅੱਛਾ,
ਹਾਂਜੀ, ਆਜ ਨਾ ਹੈਗਾ, ਮੈਂ ਆਪਣੀ ਮਿਹਨਤ ਦੀ ਰੋਟੀ ਖਾਣੀ।
ਹੂੰ, ਮਿਹਨਤ ਦੀ ਖਾਣੀ ਹੈ।
ਹਾਂਜੀ।
ਮੈਂ ਤੇ ਭਰਾਵਾ ਬੜਾ ਦੇਸੀ ਜਿਹਾ ਬੰਦਾ, ਇਹ ਭਾਜੀ ਲਾਗੇ ਬਹਿ ਗਏ ਆ ਗਏ ਤੇ।
ਮੈਂ ਨਾ ਨਹੀਂ ਨਹੀਂ, ਮੈਨੂੰ ਤਾਂ ਬਹੁਤ ਵਧੀਆ ਲੱਗਾ। ਮੈਂ ਕਿਹਾ ਭਾਈ ਦਾ ਟਾਈਮ ਨਹੀਂ ਲੱਗਦਾ।
ਨਹੀਂ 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 ਨਹੀਂ, ਮੈਂ ਤੇ ਭਰਾਵਾ ਇਸ ਤਰ੍ਹਾਂ ਹੀ ਬਹਿ ਬੂ ਜਾਣਾ ਹੁੰਦਾ।
ਹਾਂਜੀ ਹਾਂਜੀ, ਨਹੀਂ ਨਹੀਂ।
ਮੈਂ ਤੇ ਆਵੇ ਨਾ ਸਗੋਂ।
ਹਾਂਜੀ
ਆ ਜਾਓ ਆਂਟੀ, ਆ ਜਾਓ। ਚਲੋ, ਇਹ ਹੋ ਗਈ ਬੈਂਗਣ ਤੇ ਇਹ ਹੋ ਗਈ ਇਹ ਹੋ ਗਈ ਗੋਭੀ ਆਪਣੀ, ਹਨਾ। ਤੇ ਆ ਜਾਓਗੇ ਸਿੰਘ ਸਾਹਿਬ?
ਹਾਂਜੀ ਹਾਂਜੀ।
ਹੈਂ, ਬੁਲਟ ਤੇ ਹੈਗਾ ਜੀ ਮੈਂ।
ਬੁਲਟ ਤੇ ਵੀ।
ਬੁਲਟ ਤੇ ਫੜੇ ਫੜੇ ਜਾਣਗੇ ਹੈਂ, ਆਜੂਗਾ ਨਾ।
ਹਾਂਜੀ ਹਾਂਜੀ ਹਾਂਜੀ। ਨਹੀਂ,
ਤੇ ਮਾਇਆ ਦੱਸੋ, ਮਾਇਆ।
ਮਾਇਆ ਤੁਹਾਡੀ,
ਨਹੀਂ ਨਹੀਂ, ਮੈਂ ਤਾਂ ਤੇ ਲੈ ਕੇ ਨਹੀਂ ਜਾਣੇ। ਮਾਇਆ ਮਾਇਆ ਦੱਸੋ ਪਿਆਰਿਓ।
ਜੋ ਤੁਹਾਡਾ ਦਿਲ ਕਰਦਾ।
ਨਹੀਂ, ਚਲ ਠੀਕ ਹੈ ਫਿਰ, ਜੋ ਮੇਰਾ ਦਿਲ ਕਰਦਾ। ਠੀਕ ਹੈ, ਚਲੋ ਠੀਕ ਹੈ ਪਿਆਰਿਓ, ਜੋ ਮੇਰਾ ਦਿਲ ਕਰਦਾ। ਜੇ ਮੈਂ ਘੱਟ ਦਿੱਤੇ ਫਿਰ?
ਫਿਰ ਵੀ ਸੱਤ ਵਜਨ
ਚਲੋ, ਅੱਜ ਤੁਹਾਡੇ ਨਾਲ ਬੈਠੇ ਰੋਡ ਤੇ। ਤੇ ਆ ਲਓ ਮਾਇਆ।
ਨੇ।
ਇੰਨੇ ਹੀ ਇੰਨੇ ਹੀ ਬਸ। ਹੁਣ ਨਾ ਟਾਈਮ ਨਾਲ ਘਰ ਚੱਲ ਜਿਓ, ਰਾਤ ਪੈ ਗਈ ਹੈ ਬਾਬਿਓ, ਠੀਕ ਹੈ ਨਾ।
ਹਾਂਜੀ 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 ਹਾਂਜੀ
ਤੇ ਹੁਣ ਸਾਡੇ ਵੱਲੋਂ ਥੋੜੀ ਜਿਹੀ ਮਾਇਆ ਤੁਸੀਂ ਰੱਖ ਲਓ।
ਹਾਂਜੀ
ਤੇ ਬਾਕੀ ਵੀਰੇ ਬਹੁਤ ਵਧੀਆ ਲੱਗ ਲੱਗਾ ਜਿਹੜਾ ਤੂੰ ਕੰਮ ਕਰ ਰਿਹਾ, ਠੀਕ ਹੈ। ਕਰਿਓ, ਆਪਾਂ ਹੁਣ ਇੱਕ ਚੱਲਦੇ ਹਾਂ, ਦਿਓ ਇਜਾਜ਼ਤ ਹੈ।
ਹਾਂਜੀ। ਤੇ ਕਿਸੇ ਦਿਨ ਘਰੇ ਆਇਓ, ਘਰੇ ਜ਼ਰੂਰ।
ਜਰੂਰ ਜਰੂਰ ਮੈਂ ਆਉਂਗਾ, ਠੀਕ ਹੈ।
ਹਾਂਜੀ, ਵਾਹਿਗੁਰੂ।
ਚਲੋ, ਬਾਈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।